ਸਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਆਟੋ ਚਾਲਕ ਦੇ ਨਾਲ ਚਾਰ ਵਿਅਕਤੀਆਂ ਦੇ ਵੱਲੋਂ ਲੁੱਟ ਦੀ ਵਾਰਤਾਤ ਨੂੰ ਅੰਜਾਮ ਦਿੱਤਾ ਗਿਆ ਸੀ ਰਸਦ ਦੱਸਿਆ ਜਾ ਰਿਹਾ ਹੈ ਕਿ ਸੇਵਨ ਲਾਈਨ ਇਲਾਕੇ ਦੇ ਵਿੱਚ ਇਹ ਵਾਰਤਾਤ ਵਾਪਰਦੀ ਹੈ ਜਿੱਥੇ ਆਟੋ ਦੇ ਵਿੱਚ ਸਵਾਰ ਚਾਰੇ ਵਿਅਕਤੀ ਜਿਨ੍ਹਾਂ ਵੱਲੋਂ ਆਟੋ ਚਾਲਕ ਦੇ ਨਾਲ ਲੁੱਟ ਕੀਤੀ ਜਾਂਦੀ ਹੈ ਉਸ ਦੇ ਕੋਲੋਂ 15000 ਰੁਪਏ ਤੇ ਮੋਬਾਈਲ ਖੋ ਕੇ ਹੈ ਫਰਾਰ ਹੋ ਜਾਂਦੇ ਐਸੇ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆ ਚਾਰੇ ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਨੇ ਦੱਸਿਆ ਜਾ ਰਿਹਾ ਕਿ ਖੋਇਆ ਗਿਆ ਮੋਬਾਈਲ ਇਹਨਾਂ ਦੇ ਪਾਸੋਂ ਬਰਾਮਦ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾਏ ਇਸ ਬਾਬਤ ਜਿੱਥੇ ਵੀ ਜਾਣਕਾਰੀ ਜਦ ਸਾਂਝੀ ਕੀਤੀ ਗਈ ਹੈ ਤਾਂ ਕਿਹਾ ਗਿਆ ਹੈ ਕਿ ਜਦ ਵੀ ਕੋਈ ਸ਼ਿਕਾਇਤ ਜਿਹੜੀ ਕੰਟਰੋਲ ਰੂਮਸ ਤੇ ਆਉਂਦੀ ਹੈ ਤਾਂ ਉਸ ਤੇ ਸਖਤੀ ਨਾਲ ਕਾਰਵਾਈ ਕੀਤੀ ਜਾਂਦੀ ਹੈ ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਇਸ ਬਾਬਤ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਇਸ ਦੌਰਾਨ ਉਹਨਾਂ ਹੋਰ ਕੀ ਕੁਝ ਕਰ ਆਓ ਸੁਣਦੇ ਹਾਂ ਇੱਕ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਅਰਲੀ ਮਾਰਨਿੰਗ ਇੱਕ ਕਾਰਟੋ ਚਾਲਕ ਵਿਅਕਤੀ ਸੀਗਾ ਜਿਸਦੇ ਨਾਲ ਇੱਕ ਜੋ ਬੰਦੇ ਰਹੇ ਉਸਦੇ ਕੋਲ ਆਟੋ ਦੇ ਵਿੱਚ ਆ ਰਹੇ ਸੀ ਚਾਰ ਵਿਅਕਤੀ ਸੀਗੇ ਉਹਨਾਂ ਨੇ ਥਾਣਾ ਸਿਵਲ ਲਾਈਨ ਤੇਰੀ ਦੇ ਵਿੱਚ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਸ ਦੇ ਬਿਆਨ ਕਲਮਬੰਦ ਕਰਕੇ ਅਸੀਂ ਮਕਦਮਾ ਨੰਬਰ 119 ਅੰਡਰ ਸੈਕਸ਼ਨ ਰੋਬਰੀ ਥਾਣਾ ਸਿਵਲ ਲਾਈਨ ਦਰਜ ਜਿਸਟ ਕਰ ਲਿਆ ਹੈ ਉਹਦੇ ਬਿਆਨਾਂ ਮੁਤਾਬਕ ਉਹਦੇ ਕੋਲ 15000 ਰੁਪਏ ਤੇ ਇੱਕ ਜਿਹੜਾ ਮੋਬਾਈਲ ਸੀਗਾ ਦੋਸ਼ੀਆਂ ਨੇ ਜਿਹੜੇ ਸੀਗਾ ਲੁੱਟ ਕੀਤੀ ਸੀਗੀ ਜਿਹੜੇ ਚਾਰ ਦੋਸ਼ੀ ਨੇ ਸਾਡੇ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਉਹਨਾਂ ਨੂੰ ਗ੍ਰਫਤਾਰ ਕਰ ਲਿਆ ਗਿਆ ਤੇ ਲੁੱਟ ਦੀ ਜਿਹੜੀ ਵਾਰਦਾਤ ਦੇ ਵਿੱਚ ਉਹਨਾਂ ਨੇ ਮੋਬਾਈਲ ਜਿਹੜਾ ਸੀਗਾ ਉਹਦੇ ਕੋਲੋਂ ਲੁੱਟਿਆ ਸੀਗਾ ਉਸ ਨੂੰ ਅਸੀਂ ਵੀ ਬਰਾਮਦ ਕਰ ਲਿਆ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਨਾਲ ਹੀ ਅਸੀਂ ਜਿਹੜੇ ਸਾਡੇ ਪੀਸੀਆਰ ਨੇ ਜਾਂ ਥਾਣਾ ਸਿਵਲ ਲਾਈਨ ਤੇ ਹੋਰ ਸ਼ਹਿਰ ਦੇ ਥਾਣੇ ਸਕੇ ਆ ਇਨਚਾਰਜ ਸਬਾਨ ਨੇ ਜੀਓ ਸਬਾਨ ਨੇ ਸਾਰਿਆਂ ਨੂੰ ਮੰਨਯੋਗ ਐਸਐਸਪੀ ਸਾਹਿਬ ਦੀ ਗਾਈਡੈਂਸ ਅੰਦਰ ਸਖਤ ਦੇਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਦੋਂ ਵੀ ਕਿਸੇ ਦੀ ਘਟਨਾ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਥਾਣੇ ਦੇ ਵਿੱਚ ਜਾਂ ਕਿਸੇ ਪੀਸੀਆਰ ਤੇ ਜਾਂ ਕੰਟਰੋਲ ਰੂਮ ਤੇ ਆਉਂਦੀ ਹੈ ਤਾਂ ਉਹਦੇ ਸੰਬੰਧ ਵਿੱਚ ਸਬੰਧਤ ਪੁਲਿਸ ਪਾਰਟੀ ਮੌਕੇ ਪਰ ਪਹੁੰਚ ਕੇ ਤੁਰੰਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਜੇਕਰ ਕਿਸੇ ਵੀ ਮੁਲਾਜ਼ਮ ਨੇ ਇਸ ਪ੍ਰਤੀ ਕੋਈ ਪਤਾਈ ਵਰਤੀ ਤਾਂ ਉਸਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ